ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਪਾਕ ਬਾਣੀ ਵਿੱਚੋਂ ਰਾਗ ਮਾਰੂ ਦੇ ਅੰਦਰ ਆਪਾਂ ਸ਼ਬਦ ਸਰਵਣ ਕਰ ਰਹੇ ਸਾਂ ਵਿਚਾਰ ਤਹਿਤ, ਜਿਸ ਸ਼ਬਦ ਦਾ ਕੇਂਦਰੀ ਭਾਵ ਹੈ ਕਿ ਹੇ ਪ੍ਰਭੂ, ਮੇਰੇ ਮਨ ਦਾ, ਮੇਰੇ ਸਰੀਰ ਦਾ ਆਸਰਾ ਤੇਰਾ ਨਾਮ ਹੈ। ਜੋ ਵੀ ਤੇਰੇ ਨਾਮ ਨੂੰ ਸਿਮਰਦਾ ਹੈ, ਉਸ ਵਿਅਕਤੀ ਦੀ ਜ਼ਿੰਦਗੀ ਦਾ ਤੂੰ ਪਾਰ ਉਤਾਰਾ ਕਰਾ ਦਿੰਦਾ ਹੈ, ਉਹਦੇ ਤੇ ਤੂੰ ਇਹ ਰਹਿਮਤਾਂ ਕਰਨਾ ਹੈ, ਉਹਦੇ ਤੇ ਤੂੰ ਇਹ ਕਿਰਪਾ ਕਰਨਾ ਹੈ। ਇੱਕ ਇੱਕ ਪੌੜੀ ਕਰਕੇ ਆਪਾਂ ਵਿਚਾਰ ਕਰ ਰਹੇ ਹਾਂ। ਅੱਜ ਅਖੀਰਲੀ ਚੌਥੀ ਪੌੜੀ ਹੈ ਇਸ ਸ਼ਬਦ ਦੀ। ਇਹ ਪਾਵਨ ਪੌੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਪੰਜ ਤੇ ਸੁਭਾਇਮਾਨ ਹੈ। ਸਤਿਗੁਰੂ ਫਰਮਾਨ ਕਰ ਰਹੇ ਨੇ, ਦਾਤਾ ਭ੍ਰਮਤ ਭ੍ਰਮਤ ਪ੍ਰਭ ਸ਼ਰਣੀ ਆਇਆ, ਦੀਨਾਨਾਥ ਜਗਤ ਪਿਤ ਮਾਇਆ। ਜਦੋਂ ਸੰਗਰਾਂਦ ਜਿਹਨੂੰ ਆਪਾਂ ਆਖਦੇ ਹਾਂ, ਹਾਲਾਂਕਿ ਇਹ ਸ਼ਬਦ ਸੰਕ੍ਰਾਂਤੀ ਹੈ, ਕ੍ਰਾਂਤੀ ਆਉਣੀ ਕਿਸੇ ਸੰਕ੍ਰਾਂਤੀ ਤੋਂ ਵਿਗੜਿਆ ਹੋਇਆ ਸ਼ਬਦ ਹੈ ਸੰਗਰਾਂਦ। ਸੂਰਜ ਦੀਆਂ ਬਾਰਾਂ ਰਾਸਾਂ ਹਨ। ਜਦੋਂ ਸੂਰਜ ਆਪਣੀ ਇੱਕ ਰਾਸ ਵਿੱਚੋਂ ਦੂਜੀ ਰਾਸ ਵਿੱਚ ਪ੍ਰਵੇਸ਼ ਕਰਦਾ ਹੈ, ਮੌਸਮ ਵਿੱਚ ਤਬਦੀਲੀ ਆਉਂਦੀ ਹੈ। ਇਸ ਤਬਦੀਲੀ ਨੂੰ ਨਾਂ ਦਿੱਤਾ ਗਿਆ ਸੰਕ੍ਰਾਂਤੀ ਦਾ। ਤੇ ਹਿੰਦੂ ਮਤ ਵਿੱਚ ਇਹ ਸੰਗਰਾਂਦ ਮਨਾਈ ਜਾਂਦੀ ਮੱਘਰ ਦੇ ਮਹੀਨੇ 'ਚ ਜਾਂ ਮਾਘ ਦੇ ਮਹੀਨੇ ਵਿੱਚ, ਇਹਨੂੰ ਕਿਹਾ ਜਾਂਦਾ ਹੈ ਮੰਗਰ ਸੰਕ੍ਰਾਂਤੀ। ਸਮੁੱਚੀ ਮਾਨਵਤਾ ਨੂੰ ਬ੍ਰਾਹਮਣਵਾਦ ਨੇ ਭਰਮ ਵਿੱਚ ਪਾਇਆ। ਮੱਸਿਆ, ਪੂਰਨਮਾਸ਼ੀ, ਸੰਗਰਾਂਦ ਇਹੋ ਜਿਹੇ ਦਿਹਾੜੇ ਮਨਾਉਣ ਵਾਸਤੇ ਪ੍ਰੇਰਿਤ ਕਰਕੇ ਉਹਨਾਂ ਧਨ ਦੀ ਇਕੱਤਰਤਾ ਕੀਤੀ। ਸਤਿਗੁਰੂ ਨਾਨਕ ਸਾਹਿਬ ਜੀ ਨੇ, ਆਪਾਂ ਪੰਜਵੇਂ ਪਾਤਸ਼ਾਹ ਦਾ ਬਾਰਾਂਮਾਂਹ ਹੀ ਸੁਣਿਆ, ਜਿਹੜੇ ਪਾਠ ਕਰਦੇ ਨੇ ਉਹ ਜਾਣਦੇ ਨੇ, ਬਾਰਾਂਮਾਂਹ ਪਹਿਲੇ ਪਾਤਸ਼ਾਹ ਨੇ ਉਚਾਰਨ ਕੀਤਾ ਦੁਨੀਆ ਦੇ ਲੋਕਾਂ ਦਾ ਭਰਮ ਜਾਲ ਕੱਢਣ ਲਈ। ਤੁਖਾਰੀ ਰਾਗ ਦੇ ਅੰਦਰ ਬਾਰਾਂਮਾਂਹ ਸਤਿਗੁਰਾਂ ਉਚਾਰਨ ਕੀਤਾ ਹੈ।
ਫਿਰ ਪੰਜਵੇਂ ਪਾਤਸ਼ਾਹ ਨੇ ਇਹ ਬਾਰਾਂਮਾਂਹ ਉਚਾਰਨ ਕੀਤਾ। ਦਸਵੇਂ ਪਾਤਸ਼ਾਹ ਨੇ ਕਾਵਿ ਰੂਪ ਵਿੱਚ ਇਹਦੀ ਰਚਨਾ ਕੀਤੀ। ਪੰਜਵੇਂ ਪਾਤਸ਼ਾਹ ਬਾਰਾਂਮਾਂਹ ਮਾਝ ਵਿੱਚ ਕਹਿੰਦੇ ਹਨ, ਇੱਥੇ ਸਾਹਿਬ ਕਹਿ ਰਹੇ ਨੇ ਭ੍ਰਮਤ ਭ੍ਰਮਤ ਪ੍ਰਭ ਸ਼ਰਣੀ ਆਇਆ, ਉਹ ਵੀ ਪੰਜਵੇਂ ਪਾਤਸ਼ਾਹ ਦੀ ਪਾਕ ਬਾਣੀ ਹੈ। ਉੱਥੇ ਸਤਿਗੁਰੂ ਕਹਿੰਦੇ ਨੇ ਚਾਰ ਕੁੰਟ ਦਹਿ ਦਿਸ ਭ੍ਰਮੇ ਥੱਕ ਆਏ ਪ੍ਰਭ ਕੀ ਸ਼ਾਮ। ਜਦੋਂ ਵਿਅਕਤੀ ਥੱਕ ਜਾਂਦਾ ਹੈ, ਹਾਰ ਜਾਂਦਾ ਹੈ, ਥੱਕਿਆ ਹੋਇਆ, ਟੁੱਟਿਆ ਹੋਇਆ, ਜਿਹਦੀ ਵਾਹ ਨਾ ਰਹੇ, ਉਹ ਜਦੋਂ ਕੋਈ ਗੱਲ ਕਰਦਾ ਉਹਦੀ ਆਵਾਜ਼ ਫਿਰ ਅੰਦਰਲੀ ਬਣ ਜਾਂਦੀ ਵੀ ਹੁਣ ਨਹੀਂ, ਬਸ ਹੁਣ ਮੈਂ ਇਹ ਕੰਮ ਨਹੀਂ ਕਰਨਾ। ਇੱਕ ਵਿਅਕਤੀ ਨੇ ਨਸ਼ਾ ਛੱਡਿਆ ਮੇਰੀ ਸੰਭਾਲ ਵਿੱਚ, ਨਸ਼ੇ 'ਤੇ ਪਾਬੰਦੀਆਂ ਜ਼ਿਆਦਾ ਲੱਗ ਗਈਆਂ। ਅੱਜ ਤੇ ਡਰਾਮਾ ਕਰਦੇ ਨੇ, ਨੇਤਾ ਲੀਡਰ ਵਿਕਾ ਰਹੇ ਨੇ ਨਸ਼ਾ, ਕਿਸੇ ਦੀ ਕੋਈ ਪਾਇਆ ਨਹੀਂ, ਕਿਸੇ ਦੀ ਕੋਈ ਹਿੰਮਤ ਨਹੀਂ ਵੀ ਕੋਈ ਵਿਅਕਤੀ ਗੈਰ ਕਾਨੂੰਨੀ ਧੰਦਾ ਇਹਨਾਂ ਦੀ ਸਹਾਇਤਾ ਤੋਂ ਬਿਨਾਂ ਕਰ ਸਕੇ। ਦੋ ਦਿਨ ਕਰ ਲਏਗਾ, ਚਾਰ ਦਿਨ, ਸਾਲ, ਦੋ ਸਾਲ ਕਰ ਲਏਗਾ, ਜ਼ਿਆਦਾ ਨਹੀਂ ਚੱਲਦਾ ਹੁੰਦਾ। ਇਹਨਾਂ ਦੇ ਆਪਣੇ ਵਿਅਕਤੀ ਨੇ ਬੰਦੇ ਛੱਡੇ ਹੋਏ ਨੇ ਵੀ ਇਹਨਾਂ ਨੂੰ ਤੁਸੀਂ ਹੱਥ ਨਹੀਂ ਲਾਉਣਾ, ਇਹ ਵੇਚਣ ਜਿੰਨਾ ਮਰਜ਼ੀ, ਆਲੇ ਦੁਆਲੇ ਥੋੜ੍ਹੇ ਬਹੁਤੇ ਫੜ ਕੇ ਡੱਕ ਦਿਓ, ਉਹਨਾਂ ਨੂੰ ਧਨ ਲੈ ਕੇ ਛੱਡ ਦਿਓ। ਸਾਡੀ ਜ਼ਿੰਦਗੀ 'ਚ ਸਾਡੇ ਨੇਤਾਵਾਂ ਦਾ ਵਿਸ਼ੇਸ਼ ਤੌਰ 'ਤੇ ਕਰਮ ਬਣ ਗਿਆ, ਸਿਰਫ ਪੈਸਾ ਹੀ ਉਹਨਾਂ ਦੀ ਜ਼ਿੰਦਗੀ ਹੈ। ਅਤੇ ਉਹਦਾ ਕਾਰਨ ਹੈ ਵੀ ਉਹਨਾਂ ਨੇ ਇੱਕ ਦੂਜੇ ਤੋਂ ਅੱਗੇ ਲੰਘਣ ਲਈ ਧਨ ਖਰਚਣਾ ਮਾੜੇ ਕੰਮਾਂ 'ਤੇ। ਮੇਰੇ ਆਪਣੇ ਸਾਹਮਣੇ ਸਾਡੇ ਜੀਵਨ ਦੇ ਵਿੱਚ ਇਹ ਵਾਪਰ ਰਿਹਾ ਕਿ ਜਿਹੜੇ ਜਿਹੜੇ ਵਿਅਕਤੀ ਚੰਗੇ ਨੇ, ਗੁਣਾਂ ਦੇ ਧਾਰਨੀ ਨੇ, ਕਿਸੇ ਨਾ ਕਿਸੇ ਬਹਾਨੇ ਨਾਲ ਉਹਨਾਂ ਦਾ ਕਤਲੇਆਮ ਕਰਾ ਦਿੱਤਾ ਜਾਂਦਾ ਜਾਂ ਪੱਕੇ ਤੌਰ 'ਤੇ ਜੇਲ੍ਹ 'ਚ ਬੰਦ ਕਰ ਦਿੱਤਾ ਜਾਂਦਾ ਵੀ ਇਹ ਬਾਹਰ ਆ ਹੀ ਨਾ ਸਕਣ। ਅਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਨੇ ਆਪਣੇ ਤਰੀਕੇ ਦੇ ਨਾਲ ਮਾਨਵਤਾ ਨੂੰ ਉਹ ਉਪਦੇਸ਼ ਦਿੱਤਾ ਜਿਹੜਾ ਸਮੇਂ ਦੇ ਹਾਕਮਾਂ ਨੂੰ ਪਸੰਦ ਨਹੀਂ ਆਇਆ। ਸਤਿਗੁਰਾਂ ਆਖਿਆ ਜਦੋਂ ਜ਼ਿੰਦਗੀ 'ਚ ਤੂੰ ਹਾਰ ਜਾਏ, ਥੱਕ ਜਾਏ, ਟੁੱਟ ਜਾਏ, ਉਦੋਂ ਗੁਰੂ ਕੋਲ ਆਈਂ। ਅਤੇ ਕਈ ਕੋਲ ਵਾਰੀ ਗੁਰੂ ਕੋਲ ਨਾ ਜਾਈਏ, ਆਪਣਾ ਸਿਰੜ ਕਰ ਲਈਏ, ਕੰਮ ਤਾਂ ਵੀ ਬਣ ਜਾਂਦਾ, ਕਿਉਂਕਿ ਗੁਰੂ ਅੰਦਰ ਸਾਡੇ ਬੈਠਾ ਹੈ। ਗੁਰ ਮੇਰਾ ਸੰਗ ਸਦਾ ਹੈ ਨਾਲੇ। ਉਹ ਵਿਅਕਤੀ, ਉਹਨਾਂ ਦੇ ਬੱਚੇ ਦੱਸਦੇ ਨੇ ਵੀ ਘਰ ਆਇਆ, ਜਿਹੜੇ ਪੈਸੇ ਨਸ਼ੇ ਲਈ ਲੈ ਕੇ ਗਿਆ ਸੀ ਸਾਰੇ ਵਗਾ ਕੇ ਮਾਰੇ, ਵਿਹੜੇ 'ਚ ਖਿਲਾਰ ਦਿੱਤੇ। ਆਪਣੇ ਬੱਚਿਆਂ ਨੂੰ ਕਹਿੰਦਾ ਮੈਂ ਮਰਾਂ ਮੈਂ ਜੀਵਾਂ, ਮੇਰਾ ਇਲਾਜ ਤੇ ਕਰਾ ਦਿਓ, ਪਰ ਮੈਨੂੰ ਨਸ਼ਾ ਲਿਆ ਕੇ ਨਾ ਦਿਓ, ਨਹੀਂ ਲੈਣਾ ਮੈਂ। ਉਹ ਜਿੰਨਾ ਚਿਰ ਜੀਵਿਆ ਓਨਾ ਚਿਰ ਦੁਬਾਰੇ ਨਸ਼ਾ ਨਹੀਂ ਸੀ ਕਰਦਾ।
ਸਾਡੇ ਸਮੇਂ ਦੇ ਹਾਕਮਾਂ ਨੇ ਆਖਿਆ ਵੀ ਬੜੀ ਪਾਬੰਦੀ, ਗੁਟਕੇ ਤੇ ਹੱਥ ਧਰ ਕੇ ਕਈਆਂ ਨੇ ਕਸਮਾਂ ਖਾਧੀਆਂ, ਕੱਢ ਦਿਆਂਗੇ ਇਹਨੂੰ ਬਾਹਰ। ਇਹ ਤੇ ਘਰ ਘਰ ਵਿੱਚ ਵਿਕ ਰਿਹਾ ਹੈ, ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ, ਜਿੱਥੇ ਮਰਜ਼ੀ ਇਹਦੀ ਸਪਲਾਈ ਕਰਾਓ, ਖਰੀਦਿਆ ਜਾ ਸਕਦਾ ਹੈ। ਤੇ ਸਾਡੇ ਨੌਜਵਾਨ ਬੱਚੇ ਇਹਦੇ ਆਦੀ ਹੋ ਚੁੱਕੇ ਨੇ। ਮੈਂ ਹੈਰਾਨ ਹੋਇਆ, ਫਤਿਹਗੜ੍ਹ ਸਾਹਿਬ ਦੀ ਯੂਨੀਵਰਸਿਟੀ 'ਚ ਆਪਣੇ ਪੰਜਾਬ ਤੋਂ ਬਿਨਾਂ ਬਾਹਰਲੇ ਸੂਬਿਆਂ ਦੀਆਂ ਬੱਚੀਆਂ ਵੀ ਕੋਰਸ ਕਰਦੀਆਂ ਨੇ। ਉਹਨਾਂ ਦੱਸਿਆ ਵੀ ਜਦੋਂ ਨਸ਼ਾ ਨਾ ਮਿਲੇ ਤਾਂ ਛਿਪਕਲੀਆਂ ਮਾਰ ਕੇ ਖਾਂਦੀਆਂ ਨੇ, ਜਿਹਨੂੰ ਆਪਾਂ ਹੱਥ ਲਾਉਣ ਤੋਂ ਡਰਦੇ ਹਾਂ, ਕਿਉਂਕਿ ਸਾਡੇ ਕੋਲ ਨਾਮ ਨਹੀਂ, ਸਾਡੇ ਕੋਲ ਸੇਵਾ ਨਹੀਂ, ਸਿਮਰਨ ਨਹੀਂ। ਇਹਨਾਂ ਦੂਜਿਆਂ ਦਾ ਸੰਗ ਕਰਕੇ ਸਾਡੇ ਬੱਚੇ ਇਹਨਾਂ ਗੱਲਾਂ ਦੇ ਆਦੀ ਹੋਏ। ਤੁਹਾਡੇ ਬੱਚਿਆਂ ਨੂੰ ਪੰਜਾਬ ਤੋਂ ਬਾਹਰੀ ਸੂਬਿਆਂ ਤੋਂ ਆਈਆਂ ਨੌਕਰਾਣੀਆਂ ਨੇ ਖਿਡਾਉਣਾ ਹੈ। ਉਹਨਾਂ ਦਾ ਕਈ ਸ਼ਰਾਰਤੀ ਬਣ ਜਿਹੜਾ ਕਈ ਵਾਰੀ ਆਪਣਾ ਦੁੱਧ ਵੀ ਪਿਆ ਦਿੰਦੀਆਂ ਨੇ ਵੀ ਗਈ ਮੈਡਮ ਤੇ ਉਹਨੇ ਤੇ ਸ਼ਾਮ ਨੂੰ ਆਉਣਾ। ਅਸੀਂ ਛੋਟੇ ਛੋਟੇ ਬੱਚੇ ਇਹਨਾਂ ਵਿਦੇਸ਼ਾਂ ਦੇ ਹਵਾਲੇ ਕਰ ਦਿੱਤੇ, ਉਹਨਾਂ ਨੇ ਸਾਡੇ ਬੱਚਿਆਂ ਦੀ ਪ੍ਰਤਪਾਲਣਾ ਕੀਤੀ, ਉਹਨਾਂ ਦੇ ਸੁਭਾਅ ਏਡੇ ਮੰਦੇ ਹੋਏ ਕਿ ਮਾਪੇ ਅੱਜ ਪਿੱਟ ਰਹੇ ਨੇ ਆਪਣੇ ਬੱਚਿਆਂ ਦੇ ਸੁਭਾਅ ਤੋਂ। ਉਹ ਸੁੱਖ ਦੇਣ ਦੀ ਥਾਂ ਕਈ ਬੱਚੇ ਇੰਨਾ ਦੁੱਖ ਮਾਪਿਆਂ ਨੂੰ ਦਿੰਦੇ ਨੇ ਵੀ ਜਿਹਨੇ ਝੋਲੀ ਅੱਡ ਅੱਡ ਕੇ ਅਰਦਾਸਾਂ ਕਰ ਕਰਕੇ ਮੰਗ ਕੇ ਲਿਆ ਹੁੰਦਾ, ਉਹ ਵੀ ਕਹਿੰਦੀ ਵੀ ਚੰਗਾ ਹੁੰਦਾ ਤੂੰ ਹੁੰਦਾ ਹੀ ਨਾ, ਜਾਂ ਅਜੇ ਵੀ ਤੂੰ ਮਰ ਜਾਏ ਮਗਰੋਂ ਉੱਥੇ ਤੇ ਠੀਕ ਹੈ ਕੰਮ। ਕਿਉਂਕਿ ਕਈ ਵਿਅਕਤੀ ਇੰਨਾ ਨਸ਼ੇ ਦਾ ਸੇਵਨ ਕਰਨਾ ਆਰੰਭ ਕਰ ਦਿੰਦੇ ਨੇ, ਉਹ ਆਪਣੇ ਲਈ ਨਹੀਂ, ਆਪਣੇ ਪੂਰੇ ਪਰਿਵਾਰ ਲਈ, ਸੰਬੰਧੀਆਂ ਲਈ ਖਤਰਾ ਬਣ ਜਾਂਦੇ ਹਨ। ਉਹਨਾਂ ਦੇ ਕੀਤੇ ਹੋਏ ਕਰਮ ਜਿਹੜੇ ਨੇ ਉਹ ਉਹਨਾਂ ਨੂੰ ਹਰ ਪਾਸੇ ਸ਼ਰਮਿੰਦਗੀ ਦਿੰਦੇ ਨੇ। ਸਤਿਗੁਰੂ ਬਾਣੀ 'ਚ ਕਹਿੰਦੇ ਨੇ ਇਹਨਾਂ ਦੇ ਲੜ ਨਹੀਂ, ਤੈਨੂੰ ਮੈਂ ਲਾਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ। ਅਰਦਾਸ ਕਰੀ ਬ੍ਰਹਮੰਤ ਬ੍ਰਹਮੰਤ ਪ੍ਰਭ ਸ਼ਰਣੀ ਆਇਆ। ਐ ਦਾਤਾ ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਾਖੋ ਸਰਬਾ। ਮੈਂ ਤੇਰੀ ਸ਼ਰਨ ਵਿੱਚ ਆਇਆ। ਦੀਨਾਨਾਥ ਜਗਤ ਪਿਤ ਮਾਇਆ। ਹੇ ਪ੍ਰਭੂ, ਦੀਨਾਂ ਦਾ ਤੂੰ ਨਾਥ ਹੈ, ਜਗਤ ਦਾ ਮਾਂ ਪਿਓ ਹੈ, ਦਇਆ ਦਾ ਘਰ ਹੈ। ਆਪਾਂ ਪੜ੍ਹਿਆ ਤੇ ਸਹੀ ਪਰ ਮੰਨਿਆ ਨਹੀਂ। ਮਾਪੇ ਕਿਸੇ ਦਾ ਬੁਰਾ ਨਹੀਂ ਕਰਦੇ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ, ਸੰਭਾਲ ਵੀ ਆਪ ਕਰਦਾ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਸਾਰੇ ਸੰਬੰਧ ਮੈਂ ਤੇਰੇ ਤੋਂ ਮੰਗੇ ਨੇ, ਤੂੰ ਹੀ ਸਾਰੇ ਸੰਬੰਧਾਂ ਦੀ ਮੇਰੇ 'ਤੇ ਕਿਰਪਾ ਕਰਨਾ ਹੈ। ਮੇਰੇ ਸੰਬੰਧੀ ਪਤਾ ਨਹੀਂ ਪਹੁੰਚਣ ਕਿ ਨਾ ਪਹੁੰਚਣ, ਸਾਗਰ ਵਿੱਚ ਤੂੰ ਪਹੁੰਚ ਜਾਂਦਾ ਹੈ, ਬੇੜਾ ਲਾ ਦਿੰਦਾ ਹੈ, ਬੰਨੇ ਮੱਖਣ ਸ਼ਾਹ ਲੁਬਾਣੇ ਵਰਗੇ ਦਾ ਮੋਢਾ ਲਾ ਕੇ। ਕਿਉਂ? ਕਿਉਂਕਿ ਤੂੰ ਵਾਅਦਾ ਕੀਤਾ ਹੈ। ਆਖਿਆ ਸਾਡੇ ਗੁਰੂ ਨੇ, ਤੂੰ ਮੇਰਾ ਰਾਖਾ ਸਭਨੀ ਥਾਈਂ, ਹਰ ਥਾਂ 'ਤੇ ਸੰਬੰਧੀ ਨਹੀਂ ਪਹੁੰਚ ਸਕਦੇ ਜੀ, ਮਿੱਤਰ ਦੋਸਤ ਨਹੀਂ ਪਹੁੰਚ ਸਕਦੇ। ਤੁਹਾਡੀ ਧਰਮ ਪਤਨੀ ਕਿਤੇ ਤੁਹਾਡੇ 'ਤੇ ਬਿਪਤਾ ਪਏ, ਨਾਲ ਹੋਵੇ ਨਾ ਹੋਵੇ, ਪੁੱਤਰ ਧੀਆਂ ਨਾਲ ਹੋਣ ਨਾ ਹੋਣ, ਰੱਬ ਤੁਹਾਡੇ ਹਰ ਸਮੇਂ ਨਾਲ ਹੈ। ਦੀਨਾ ਨਾਥ ਜਗਤ ਪਿਤ ਮਾਇਆ, ਹੈ ਦਾਤਾ ਤੂੰ ਏਡਾ ਦਿਆਲੂ ਹੈ ਦਾਤਾ ਜੀ। ਹੇ ਪ੍ਰਭੂ, ਪ੍ਰਭ ਦਿਆਲ ਦੁੱਖ ਦਰਦ ਬਿਦਾਰਣ, ਤੂੰ ਸਾਰਿਆਂ ਦੇ ਦੁੱਖ ਦਰਦ ਦੂਰ ਕਰਨ ਵਾਲਾ ਹੈ। ਜਿਸ ਭਾਵੈ ਤਿਸ ਹੀ ਨਿਸਤਾਰਣ, ਜੇ ਭਟਕ ਭਟਕ ਕੇ ਆਖਰ ਉਸ ਪਰਮੇਸ਼ਰ ਦੀ ਸ਼ਰਨ ਆਉਂਦਾ ਹੈ ਭਾਈ, ਜਿਹੜਾ ਜੀਵ ਉਸ ਪ੍ਰਭੂ ਨੂੰ ਚੰਗਾ ਲੱਗ ਪੈਂਦਾ ਹੈ, ਉਸ ਨੂੰ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਬਾਣੀ ਨਾ ਦੋ ਪੱਖਾਂ ਦੇ ਵਿੱਚ ਸਾਡੇ ਨਾਲ ਸਵਾਲ ਜਵਾਬ ਕਰਦੀ ਹੈ। ਇੱਥੇ ਆਖਿਆ ਜਿਹੜਾ ਚੰਗਾ ਲੱਗਦਾ ਹੈ, ਪਰ ਨਾਲ ਤਰੀਕਾ ਦੱਸ ਦਿੱਤਾ ਕਿ ਜਦੋਂ ਤੂੰ ਇੰਨਾ ਨਿਮਾਣਾ ਹੋ ਜਾਏਗਾ ਨਾ, ਅਬ ਹਮ ਸ਼ਰਨ ਪ੍ਰਭੂ ਕੀ ਆਏ, ਅਬ ਹਮ ਅਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ। ਹੇ ਪ੍ਰਮਾਤਮਾ, ਹੇ ਅਕਾਲ ਪੁਰਖ, ਮੈਂ ਤੇਰੀ ਸ਼ਰਨ ਵਿੱਚ ਆ ਗਿਆ, ਹੁਣ ਭਾਵੇਂ ਮੇਰੀ ਰੱਖਿਆ ਕਰ, ਭਾਵੇਂ ਮੈਨੂੰ ਮਾਰ ਦੇ, ਜ਼ਿੰਦਗੀ ਸਮਾਪਤ ਕਰ ਦੇ, ਇਹ ਤੇਰੀ ਮਰਜ਼ੀ। ਆਪਣੀ ਜ਼ਿੰਦਗੀ ਦੀ ਡੋਰ ਤੇਰੇ ਹੱਥ ਵਿੱਚ ਫੜਾ ਦਿੱਤੀ, ਇਹ ਬੜਾ ਔਖਾ ਹੈ ਜੀ, ਇੰਨੀ ਨਿਮਰਤਾ। ਅੱਗੇ ਸਾਹਿਬ ਕਹਿੰਦੇ ਹਨ, ਅੰਧਕੂਪ ਤੇ ਕਾਢਣ ਹਾਰਾ। ਹੇ ਭਾਈ, ਸੰਸਾਰ ਰੂਪ ਅੰਨ੍ਹੇ ਖੂਹ ਵਿੱਚੋਂ ਪ੍ਰਭੂ ਜੀਵਨ ਨੂੰ ਕੱਢਣ ਦੇ ਸਮਰੱਥ ਹੈ। ਪ੍ਰੇਮ ਭਗਤ ਹੋਵਤ ਨਿਸਤਾਰਾ, ਉਹਦੀ ਪ੍ਰੇਮਾ ਭਗਤੀ ਕੀਤਿਆਂ, ਉਹਦਾ ਚਿੰਤਨ ਕੀਤਿਆਂ, ਉਹਦਾ ਨਾਮ ਜਪਿਆਂ ਜ਼ਿੰਦਗੀ ਦਾ ਪਾਰ ਉਤਾਰਾ ਹੋ ਜਾਂਦਾ ਹੈ। ਪ੍ਰਭੂ ਦੀ ਪਿਆਰ ਭਗਤੀ ਭਗਤੀ ਜਿਹੜਾ ਕਰਦਾ ਜੀ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਸਾਧ ਰੂਪ ਆਪਣਾ ਤਨ ਧਾਰਿਆ, ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਹੇ ਭਾਈ, ਪ੍ਰਮਾਤਮਾ ਨੇ ਗੁਰੂ ਰੂਪ ਆਪਣਾ ਸਰੀਰ ਧਾਰਨ ਕੀਤਾ ਹੈ। ਸਾਧ ਗੁਰੂ ਵਾਸਤੇ ਵਰਤਿਆ ਗਿਆ ਬੜੇ ਥਾਵਾਂ ਤੇ ਬਾਣੀ 'ਚ।
ਫਿਰ ਉਹਨੇ ਗੁਰੂ ਰੂਪ ਸਰੀਰ ਧਾਰਨ ਕਰਕੇ ਜੀਵਾਂ ਨੂੰ ਮਾਇਆ ਦੀ ਵੱਡੀ ਅੱਗ ਤੋਂ ਪਰਮੇਸ਼ਰ ਨੇ ਆਪ ਬਚਾਇਆ ਹੈ, ਆਪ ਕਿਰਪਾ ਕੀਤੀ ਹੈ। ਜਪ ਤਪ ਸੰਜਮ ਇਸ ਤੇ ਕਿਛ ਨਾਹੀ, ਨਹੀਂ ਤਾਂ ਇਸ ਜੀਵ ਪਾਸੋਂ ਜਪ, ਨਾਮ ਦੀ ਕਮਾਈ ਤੇ ਸੰਜਮ, ਸ਼ੁੱਧ ਆਚਰਣ। ਸੰਜਮ ਕੀ ਹੈ? ਆਚਰਣ ਦੀ ਸ਼ੁੱਧਤਾ। ਸਤਿਗੁਰਾਂ ਆਖਿਆ ਸਾਰਿਆਂ ਤੋਂ ਉੱਤੇ ਹੈ ਨਾਮ ਜਪਣਾ, ਸੇਵਾ ਕਰਨੀ, ਇਹ ਆਪਣੇ ਥਾਂ ਤੇ ਨੇ। ਸੱਚ ਤੋਂ ਵੀ ਉੱਤੇ ਕੁਝ ਹੈ, ਬਾਣੀ ਕਹਿੰਦੀ। ਅਸੀਂ ਆਖਿਆ ਵੀ ਸੱਚ ਰੱਬ ਹੈ, ਰੱਬ ਤੋਂ ਉੱਤੇ ਵੀ ਕੁਝ ਹੋ ਸਕਦਾ। ਗੁਰਬਾਣੀ ਨੇ ਕੀਤਾ ਦਾਅਵਾ ਜੀ, ਕਹਿਣ ਲੱਗੀ ਬਾਣੀ, ਗੁਰੂ ਨੇ ਗੱਲ ਆਖੀ ਵੀ ਸੱਜਣਾ ਸੱਚ ਤੋਂ ਉੱਪਰ ਵੀ ਕੁਝ ਹੈ। ਇਹਨੇ ਆਖਿਆ ਮਾਲਕਾ ਵੀ ਮੈਂ ਤੇ ਪੜ੍ਹਿਆ ਵੀ ਤੁਹਾਡੇ ਤੋਂ ਉੱਤੇ, ਪਰਮੇਸ਼ਰ ਤੋਂ ਉੱਤੇ, ਰੱਬ ਤੋਂ ਉੱਤੇ, ਸੱਚ ਤੋਂ ਉੱਤੇ ਕੁਝ ਵੀ ਨਹੀਂ, ਪਰ ਬਾਣੀ ਕਹਿਣ ਲੱਗੀ ਹੈ ਕੁਝ ਸੱਚ ਤੋਂ ਉੱਤੇ। ਉਹ ਕੀ ਹੈ ਜੀ? ਸੱਚੋਂ ਓਰੈ ਸਭ ਕੋ ਉੱਪਰ ਸੱਚ ਆਚਾਰ। ਸਾਡਾ ਆਚਰਣ, ਸਾਡੀ ਅੰਦਰਲੀ ਸ਼ੁੱਧਤਾ, ਸਤਿਗੁਰ ਆਖਿਆ ਸੱਚ ਤੋਂ ਵੀ ਉੱਤੇ ਹੈ। ਕਿਉਂ ਜੀ? ਸੱਚ ਨਾਲ ਜੁੜਿਆ ਵਿਅਕਤੀ ਵੀ ਆਪਣੀ ਜ਼ਿੰਦਗੀ 'ਚ ਕਈ ਵਾਰੀ ਭਰਮ ਜਾਂਦਾ ਹੈ, ਕੁਕਰਮ ਕਰ ਪੈਂਦਾ ਹੈ, ਪਰ ਜਿਹਦਾ ਆਚਰਣ ਸ਼ੁੱਧ ਹੋਵੇ, ਜਿਹਦੇ 'ਤੇ ਰੱਬ ਦੀ ਕਿਰਪਾ ਹੋ ਜਾਏ, ਜਿਹਦਾ ਜਿਹਦੇ 'ਤੇ ਰੱਬ ਮਿਹਰ ਕਰ ਕਰਦਾ ਹੈ, ਆਚਰਣ ਦੀ ਸ਼ੁੱਧੀ ਵਾਲਾ ਆਪਣੇ ਜੀਵਨ 'ਚ ਕਦੇ ਵੀ ਕੁਕਰਮ ਨਹੀਂ ਕਰਦਾ, ਪਾਪ ਕਰਮ ਨਹੀਂ ਕਰਦਾ। ਸਤਿਗੁਰਾਂ ਆਖਿਆ ਪਰਮਾਤਮਾ ਤੋਂ ਬਿਨਾਂ, ਪਰਮੇਸ਼ਰ ਤੋਂ ਬਿਨਾਂ, ਉੱਚੇ ਆਚਰਣ ਤੋਂ ਬਿਨਾਂ ਇਹਦੇ ਤੋਂ ਭਗਤੀ ਨਹੀਂ ਹੋ ਸਕਦੀ। ਜਪ ਤਪ ਸੰਜਮ ਇਸ ਤੇ ਕਛ ਨਾਹੀ, ਆਦਿ ਅੰਤ ਪ੍ਰਭ ਅਗਮ ਅਗਾਹੇ। ਹੇ ਪ੍ਰਭੂ, ਜਗਤ ਦੇ ਸ਼ੁਰੂ ਤੋਂ ਅੰਤ ਤੱਕ ਤੂੰ ਹੀ ਕਾਇਮ ਰਹਿਣ ਵਾਲਾ ਹੈ, ਤੂੰ ਪਹੁੰਚ ਹੈ ਤੇ ਅਥਾਹ ਹੈ। ਨਾਮ ਦੇਹ ਮੰਗੈ ਦਾਸ ਤੇਰਾ, ਤੇਰਾ ਦਾਸ ਨਾਨਕ ਤੈਥੋਂ ਨਾਮ ਦੀ ਦਾਤ ਮੰਗਦਾ ਹੈ, ਸੇਵਕ ਬਣ ਕੇ ਕਿ ਮੈਨੂੰ ਨਾਮ ਦੀ ਦਾਤ ਦੇ। ਤੇ ਜਦੋਂ ਸਿੱਖ ਅਰਦਾਸ ਕਰਦਾ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹ ਹੈ ਜੀ ਅਸਲੀ ਅਰਦਾਸ, ਇੱਕ ਨਾਨਕ ਕੀ ਅਰਦਾਸ। ਨਾਮ ਦੇਹ ਮੰਗੈ ਦਾਸ ਤੇਰਾ, ਇੱਕ ਨਾਨਕ ਕੀ ਅਰਦਾਸ। ਜੇ ਤੁਧ ਭਾਵਸੀ ਮੈਂ ਦੀਜੈ ਨਾਮ ਨਿਵਾਸ। ਨਾਮ ਦੇਹ ਨਾਮ ਦੇਹ ਮੰਗੈ ਦਾਸ ਤੇਰਾ।
ਉੱਥੇ ਕਹਿੰਦੇ ਨੇ, ਦਾਤਾ ਮੇਰੇ ਤੇ ਦਇਆ ਕਰ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ, ਮੈਂ ਤੇਰੇ ਗੁਣਾਂ ਨੂੰ ਗਾ ਸਕਾਂ। ਹਰ ਜੀਵਨ ਪਦ ਨਾਨਕ ਪ੍ਰਭ ਮੇਰਾ, ਹੇ ਨਾਨਕ ਆਖੇ ਭਾਈ। ਮੇਰਾ ਹਰੀ ਪ੍ਰਭੂ ਆਤਮਿਕ ਜੀਵਨ ਦਾ ਦਰਜਾ ਦੇਣ ਵਾਲਾ ਹੈ। ਆਤਮਿਕ ਜੀਵਨ ਦੀ ਉਚਾਈ ਗੁਰੂ ਤੋਂ ਬਿਨਾਂ ਨਹੀਂ ਪ੍ਰਾਪਤ ਹੋ ਸਕਦੀ। ਜਿਹੜਾ ਸਿੱਖ ਗੁਰੂ ਦੇ ਲੜ ਲੱਗਦਾ ਹੈ, ਉਹਦੀ ਝੋਲੀ ਵਿੱਚ ਗੁਰੂ ਆਤਮਿਕ ਉਚਾਈਆਂ ਦਾ ਦਾਨ ਪਾ ਦਿੰਦਾ ਹੈ। ਤੇ ਗੁਰੂ ਤੋਂ ਬਾਅਦ ਹੁੰਦਾ ਜੀ ਸੰਤ। ਜਿਹੜਾ ਸੰਪੂਰਨ ਹੋਵੇ ਉਹ ਦੁਨੀਆ ਤੇ ਕੇਵਲ ਨਾਮ ਬਣਦਾ ਸਾਰੀ ਉਮਰ, ਤੇ ਉਹਦੀਆਂ ਨਿਸ਼ਾਨੀਆਂ ਹੁੰਦਾ ਹੁੰਦੀਆਂ ਹਨ, ਉਹਦੇ ਸਨਮੁਖ ਖਲਕਤ ਦਾ ਝੁਕਣਾ। ਸੰਤ ਬਾਬਾ ਰੋਸ਼ਨ ਸਿੰਘ ਜੀ ਮਸਕੀਨ, ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ ਦੇ ਪੰਜਵੇਂ ਗੱਦੀ ਨਸ਼ੀਨ, ਉਹਨਾਂ ਦੇ ਅੰਤਮ ਯਾਤਰਾ ਦੇ ਵਿੱਚ ਜਦੋਂ ਉਹਨਾਂ ਦਾ ਸਰੀਰ ਜਲ ਪ੍ਰਵਾਹ ਕੀਤਾ ਗਿਆ, ਅੰਦਾਜ਼ਨ ਇੱਕ ਲੱਖ ਦੇ ਕਰੀਬ ਸੰਗਤਾਂ ਦਾ ਇਕੱਠ ਸੀ। ਇੰਨੀ ਸੰਗਤ ਦਾ ਬਿਨਾਂ ਸੱਦੇ ਤੋਂ ਜੁੜਨਾ ਤੇ ਭਾਵਨਾ ਹੋਣੀ, ਪੈਰ ਪੈਰ ਤੇ ਲੰਗਰ ਸਨ। ਜਿੰਨਾ ਜਿੱਥੋਂ ਤੱਕ ਯਾਤਰਾ ਗਈ, ਮਕਸੂਦਪੁਰ ਤੋਂ ਲੈ ਕੇ ਦਰਿਆ ਤੱਕ ਦਾ ਰਸਤਾ ਤਕਰੀਬਨ ਸਤਾਈ ਕਿਲੋਮੀਟਰ ਸੀ। ਸਤਾਈ ਕਿਲੋਮੀਟਰ ਤੱਕ ਬੇਅੰਤ ਪ੍ਰੇਮੀ ਸਨ ਜਿਨ੍ਹਾਂ ਨੇ ਪੈਦਲ ਸਫ਼ਰ ਤੈਅ ਕੀਤਾ ਪਾਲਕੀ ਸਾਹਿਬ ਦੇ ਨਾਲ। ਸੱਤ ਵਜੇ ਦਾ ਚੱਲਿਆ ਹੋਇਆ ਸਾਹਿਬ ਉਹਨਾਂ ਦਾ ਬਬਾਨ ਦੋ ਵੱਜ ਜਾਂਦੇ ਨੇ ਜਲ ਪ੍ਰਵਾਹ ਕਰਨ ਲੱਗਿਆ। ਇੰਨਾ ਸਮਾਂ ਇੰਨੀ ਧੁੱਪ ਦੇ ਵਿੱਚ ਲੋਕ ਚੌਂਕੜੇ ਮਾਰ ਕੇ ਦਰਿਆ ਦੇ ਕੰਢੇ 'ਤੇ ਪਾ ਕਈ ਪਹਿਲੋਂ ਆ ਗਏ ਜਿਹੜੇ ਨੌ ਵਜੇ ਦੇ ਆਏ ਸਨ, ਉੱਥੇ ਬਹਿ ਕੇ ਪਾਠ ਕਰਦੇ ਰਹੇ। ਅਤੇ ਵੱਡੀਆਂ ਵੱਡੀਆਂ ਮਹਾਨ ਹਸਤੀਆਂ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲੇ, ਉਹਨਾਂ ਸਮੇਤ ਬੇਅੰਤ ਸੰਤ ਜਿਹੜੇ ਨੇ ਉਹ ਧੁੱਪ 'ਚ ਬਹਿ ਕੇ ਜਾਪ ਕਰਦੇ ਰਹੇ ਉੱਥੇ। ਇਹ ਉਹਨਾਂ ਦੀ ਕਮਾਈ ਦੀਆਂ ਨਿਸ਼ਾਨੀਆਂ ਨੇ ਜੀ। ਉਹਨਾਂ ਨੇ ਕਿਸੇ ਨੂੰ ਸੱਦਾ ਪੱਤਰ ਨਹੀਂ ਭੇਜੇ। ਅੱਜ ਆਪਾਂ ਪਾਠ ਰਖਾਈਏ, ਗੁਆਂਢੀ ਨੂੰ ਆਖੀਏ ਨਾ ਤੇ ਬਾਣੀ ਸੁਣਨ ਨਹੀਂ ਆਉਂਦਾ। ਪਹਿਲੋਂ ਪਿੰਡਾਂ 'ਚ ਸੀ, ਮੈਕ ਲੱਗ ਗਿਆ, ਬਾਣੀ ਸ਼ੁਰੂ ਹੋ ਗਈ, ਤੁਹਾਨੂੰ ਸੱਦਣਾ ਨਹੀਂ ਪੈਣਾ, ਸ਼ਾਮੀ ਸੁਣਨ ਵਾਲੇ ਆਪੇ ਆ ਜਾਣੇ ਨੇ ਅਤੇ ਤੁਹਾਨੂੰ ਚਾਅ ਚੜ੍ਹਦਾ ਰਿਹਾ ਵੀ ਇਹ ਸੁਣਨ ਵਾਲੇ ਆਏ ਨੇ। ਅੱਜ ਨਹੀਂ ਆਉਂਦੇ। ਅੱਜ ਤੇ ਅਗਲਾ ਉਲਾਂਭਾ ਦਿੰਦਾ ਵੀ ਇਹਨੇ ਰਖਾਇਆ ਸੀ ਮੈਨੂੰ ਤੇ ਆਖੇ ਨਹੀਂ, ਸੱਦੇ ਹੀ ਨਹੀਂ, ਸੰਬੰਧੀ ਵੀ ਨਹੀਂ ਆਉਂਦੇ, ਸਕੇ ਭੈਣ ਭਰਾ ਵੀ ਸੱਦੇ ਤੋਂ ਬਿਨਾਂ ਨਹੀਂ ਆਉਂਦੇ। ਇਹ ਸਾਡੀ ਦਸ਼ਾ ਬਣ ਚੁੱਕੀ ਹੈ। ਸਤਿਗੁਰ ਆਖਿਆ, ਬਾਣੀ ਤੇ ਤੇਰੇ ਕੰਨਾਂ 'ਚ ਪਏ ਤੇਰੀ ਜ਼ਿੰਦਗੀ ਦਾ ਉਧਾਰ ਹੋ ਜਾਣਾ, ਇਹਨੂੰ ਗਾਇਆ ਕਰ, ਇਹਨੂੰ ਸੁਣਿਆ ਕਰ, ਮਨ ਵਿੱਚ ਵਸਾਇਆ ਕਰ। ਉਹ ਕਮਾਈਆਂ ਕਰ ਜਾਂਦੇ ਨੇ ਤੇ ਬੇਅੰਤ ਪ੍ਰੇਮੀਆਂ ਨੂੰ ਇੰਨੀ ਵੱਡੀ ਕਮਾਈ ਦੇ ਜਾਂਦੇ ਨੇ। ਉਹ ਜਦੋਂ ਇਸ ਸੰਸਾਰ ਤੋਂ ਜਾਂਦੇ ਨੇ, ਆਪਣਿਆਂ ਨੂੰ ਤਾਂ ਸਾਰੇ ਰੋਂਦੇ ਹਨ। ਹਰ ਇੱਕ ਵਿਅਕਤੀ ਦੀ ਅੱਖ ਨਮ ਸੀ, ਉੱਚੀ ਉੱਚੀ ਇੱਕ ਬੱਚੀ ਰੁਦਨ ਕਰ ਰਹੀ ਸੀ, ਉਹਨੇ ਦੋ ਦਿਨ ਲਾਈਵ ਕੀਰਤਨ ਵੀ ਕੀਤਾ, ਜਿੰਨੇ ਦਿਨ ਉਹਨਾਂ ਦਾ ਸਰੀਰ ਉੱਥੇ ਰਿਹਾ। ਉਹ ਕਹਿੰਦੀ ਤਿੰਨ ਭੈਣ ਭਰਾਵਾਂ ਸਾਨੂੰ ਸਾਰਿਆਂ ਨੂੰ ਗੁਰਬਾਣੀ ਦੀ, ਕੀਰਤਨ ਦੀ ਦਾਤ ਮਹਾਂਪੁਰਸ਼ਾਂ ਤੋਂ ਮਿਲੀ ਅਤੇ ਸਾਰੀ ਉਮਰ ਉਹਨਾਂ ਨਰੋਲ ਬਾਣੀ ਦਾ ਕੀਰਤਨ ਕੀਤਾ ਰਾਗਾਂ ਵਿੱਚ।
ਇਹ ਉਹਨਾਂ ਦੀ ਬੰਦਗੀ ਭਗਤੀ ਦੀਆਂ ਨਿਸ਼ਾਨੀਆਂ ਹਨ। ਗੁਰੂ ਰਹਿਮ ਕਰੇ। ਅਸੀਂ ਵਡਭਾਗੀ ਹਾਂ ਵੀ ਸਾਨੂੰ ਭਾਵੇਂ ਇੱਥੇ ਸੰਤ ਬਾਬਾ ਕਰਮ ਸਿੰਘ ਜੀ ਆਪ ਨਹੀਂ ਆਏ, ਸੰਤ ਬਾਬਾ ਰੋਸ਼ਨ ਸਿੰਘ ਜੀ ਬੜੀ ਵਾਰ ਆਏ ਹਨ, ਹੋਰ ਮਹਾਂਪੁਰਸ਼ ਆਏ ਹਨ। ਇਹ ਉਹਨਾਂ ਦੇ ਨਾਂ ਦਾ ਸਥਾਨ ਹੈ। ਤੇ ਕਿਤੇ ਵੀ ਤੁਸੀਂ ਪਰਖ ਕਰਨੀ, ਜਦੋਂ ਤੁਸੀਂ ਇਕੱਲੇ ਆਓ ਇੱਥੇ ਤੁਹਾਨੂੰ ਬੜਾ ਵੱਡਾ ਟਿਕਾਅ ਮਿਲਦਾ ਹੈ। ਗੁਰੂ ਰਹਿਮ ਕਰੇ ਉਹ ਟਿਕਾਅ ਸਾਡੀ ਜ਼ਿੰਦਗੀ ਦੀ ਬੰਦਗੀ ਬਣ ਜਾਏ, ਸੇਵਾ ਬਣ ਜਾਏ, ਸਿਮਰਨ ਬਣ ਜਾਏ। ਇਹ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਅਰਦਾਸ ਹੈ, ਬੇਨਤੀ ਹੈ, ਸਾਡੀ ਝੋਲੀ ਵਿੱਚ ਵੀ ਨਾਮ ਦੀ ਦਾਤ ਪਏ। ਨਾਮ ਦੇਹ ਮੰਗੈ ਦਾਸ ਤੇਰਾ, ਹਰ ਜੀਵਨ ਪੰਧ ਨਾਨਕ ਪ੍ਰਭ ਮੇਰਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ।